ਪ੍ਰਿੰਸੀਪਲ ਸਤਿਬੀਰ ਸਿੰਘ ਜੀ ਦੀ ਲਿਖੀ ਕਿਤਾਬ ਇਤਿ ਜਿਨਿ ਕਰੀ ਵਿੱਚੋਂ ਆਓ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੀਵਨ ਸਾਂਝਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਦੇ ਕੰਨ ਭਰਨੇ। ਦੋਖੀਆਂ ਨੇ ਔਰੰਗਜ਼ੇਬ ਨੂੰ ਚੁੱਕਿਆ ਕਿ ਗੁਰੂ ਹਰ ਰਾਏ ਜੀ ਨੇ ਦਾਰਾ ਦੀ ਫੌਜੀ ਤੇ ਮਾਲੀ ਮਦਦ ਕੀਤੀ ਸੀ। ਮਹਾਰਾਜ ਨੂੰ 1661 ਈਸਵੀ ਦੀ ਵਿਸਾਖੀ 30 ਮਾਰਚ 1661 ਸੱਦ ਘੱਲਿਆ। ਪਰ ਆਪ ਜੀ ਨੇ ਇਹ ਕਹਿ ਕੇ ਨਾ ਹੀ ਤਾਂ ਤੇਰਾ ਇਲਾਕਾ ਮੇਰੇ ਕੋਲ ਹੈ, ਨਾ ਮੈਂ ਕੋਈ ਕਰ ਦੇਣਾ ਹੈ, ਨਾ ਮੈਂ ਤੇਰੇ ਕੋਲੋਂ ਕੁਝ ਲੈਣਾ ਹੈ ਤੇ ਨਾ ਹੀ ਕੋਈ ਮੁਰਸ਼ਦ ਮੁਰੀਦ ਵਾਲੀ ਗੱਲ ਹੈ। ਜਾਣਾ ਠੀਕ ਨਾ ਜਾਣਿਆ ਤੇ ਆਪਣੇ ਵੱਡੇ ਬੇਟੇ ਰਾਮ ਰਾਏ ਜੀ ਨੂੰ ਭੇਜਿਆ। ਰਾਮ ਰਾਏ ਜੀ ਨੂੰ ਮਹਾਰਾਜ ਕਰਤਾ ਪੁਰਖ ਵੀ ਕਹਿੰਦੇ ਸਨ। ਰਾਮ ਰਾਏ ਨੂੰ ਸਮਝਾਇਆ ਕਿ ਦਿੱਲੀ ਜਾ ਕੇ ਔਰੰਗਜ਼ੇਬ ਦੇ ਹਰ ਪ੍ਰਸ਼ਨ ਦਾ ਉੱਤਰ ਨਿਡਰ ਹੋ ਕੇ ਦੇਣਾ, ਸੱਚੀ ਗੱਲ ਕਹਿਣੀ ਅਤੇ ਕਰਾਮਾਤ ਨਹੀਂ ਦਿਖਾਣੀ। ਜਿੱਥੇ ਟਿਕਾਣਾ ਕਰੋ ਵਾਚ ਕੇ ਗਹੁ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਗੁਰਬਾਣੀ ਪੜ੍ਹਨੀ। ਸੁਨੋ ਪੁੱਤਰ ਮੈਂ ਬਚਨ ਜੋ ਕਹੋ, ਤੁਮਰੇ ਸੰਗ ਸਦਾ ਮੈਂ ਰਹੋ। ਦਿੱਲੀ ਪਤ ਸੋ ਜਾਏ ਤੁਮ ਮਿਲੋ, ਕਸ ਸੰਕ ਪੈ ਨਹੀਂ ਮਨ ਮੈਂ ਗਿਲੋ। ਤੁਮਰਾ ਬਚਨ ਸੁਫਲ ਸਭ ਹੋਏ, ਤੁਮ ਸਮਾਨ ਬਲੀ ਨਹੀਂ ਕੋਏ। ਜੋ ਪੂਛੈ ਸੋ ਸਤ ਕਰ ਦੀਜੈ, ਕਛ ਕਰਾਮਾਤ ਪ੍ਰਗਟ ਨਹੀਂ ਕੀਜੈ। ਦੋਹਰਾ। ਸਿੱਧ ਪ੍ਰਗਟ ਕਰਨੀ ਜਗਤ ਨਹੀਂ ਸੰਤਨ ਕੋ ਕਾਮ। ਨਿਹਕਾਮੀ ਨਿਰਭਗਤ ਸਦਾ, ਸ਼ਾਂਤ ਸਹਿਜ ਸੁਖ ਧਾਮ। ਰਾਮ ਰਾਏ ਜੀ ਨੇ ਦਿੱਲੀ ਪੁੱਜ ਕੇ ਮਜਨੂੰ ਟਿੱਲੇ ਟਿਕਾਣਾ ਕੀਤਾ। ਜ਼ਹਿਰ ਭਰੀ ਪੁਸ਼ਾਕ ਔਰੰਗਜ਼ੇਬ ਨੇ ਭੇਜੀ, ਪਰ ਆਪ ਜੀ ਨੇ ਵਾਹਿਗੁਰੂ ਕਹਿ ਕੇ ਪਾਈ। ਜ਼ਹਿਰ ਦਾ ਅਸਰ ਨਾ ਹੋਇਆ। ਹਰ ਉਠਾਏ ਪ੍ਰਸ਼ਨ ਦਾ ਉੱਤਰ ਦਿੱਤਾ। ਔਰੰਗਜ਼ੇਬ ਦੀ ਤਸੱਲੀ ਹੋਈ, ਪਰ ਰਾਮ ਰਾਏ ਜੀ ਹੰਕਾਰ ਵਿੱਚ ਆ ਗਏ। ਔਰੰਗਜ਼ੇਬ ਨੇ ਕਰਾਮਾਤ ਦਿਖਾਉਣ ਲਈ ਕਿਹਾ ਤਾਂ ਜਾਦੂਗਰਾਂ ਵਾਂਗ ਕਰਾਮਾਤ ਦੇ ਖੇਲ ਦਿਖਾਉਣੇ ਆਰੰਭ ਕਰ ਦਿੱਤੇ। 72 ਤੋਂ ਵੱਧ ਕਰਾਮਾਤਾਂ ਦਿਖਾਈਆਂ। ਮੋਇਆ ਬੱਕਰਾ ਜਿੰਦਾ ਕਰ ਦਿੱਤਾ। ਮਸਤ ਖੂਨੀ ਹਾਥੀ ਤੇ ਚੜ੍ਹੇ ਨਿੰਦਕ ਦੀ ਜ਼ਬਾਨ ਬੰਦ ਕਰ ਦਿੱਤੀ। ਦਿਨੇ ਤਾਰੇ ਦਿਖਾ ਦਿੱਤੇ। ਖਾਧਾ ਦੱਸਿਆ, ਜੰਦਰੇ ਖੋਲ੍ਹ ਦਿੱਤੇ। ਪਾਲਕੀ ਬਗੈਰ ਕਹਾਹਾਂ ਦੇ ਉਠਾਈ। ਦਾੜ੍ਹੀ ਰੁਮਾਲ ਫੇਰ ਕਾਲੀ ਕਰ ਦਿੱਤੀ। ਜਮਨਾ ਦਾ ਜਲ ਗਿੱਟੇ ਗਿੱਟੇ ਕਰ ਦਿੱਤਾ। ਟਿੱਡੀ ਦਲ ਨੂੰ ਰੋਕ ਪਹਾੜਾਂ ਵੱਲ ਮੋੜ ਦਿੱਤਾ। ਮੱਕੇ ਦੇ ਦਰਸ਼ਨ ਅਤੇ ਔਰੰਗਜ਼ੇਬ ਦੀ ਫਰਮਾਇਸ਼ ਤੇ ਕਾਬਲ ਦੇ ਮੇਵੇ, ਮਥੁਰਾ ਦੇ ਪੇੜੇ, ਰੋਹਤਕ ਦੀ ਰਿਉੜੀ, ਪਟਨੇ ਤੋਂ ਕਚੌਰੀ, ਅੰਮ੍ਰਿਤਸਰ ਤੋਂ ਕੜਾਹ, ਸਹਾਰਨਪੁਰ ਦੀ ਗਨੇਰੀ, ਮਾਲਵੇ ਦਾ ਅੰਬ, ਨਾਗਪੁਰ ਦਾ ਪਾਨ ਲਿਆ ਖੁਆਏ। ਇਸ ਆਪ ਹੁਦਰੇਪਨ ਦੀਆਂ ਖ਼ਬਰਾਂ ਮਹਾਰਾਜ ਨੂੰ ਕੀਰਤਪੁਰ ਪੁੱਜ ਰਹੀਆਂ ਸਨ। ਗੁਰੂ ਜੀ ਨੇ ਇਹ ਸੁਣਿਆ ਡਰ ਕੇ ਗੁਰਬਾਣੀ ਦੀ ਤੁਕ "ਮਿੱਟੀ ਮੁਸਲਮਾਨ ਕੀ, ਪੇੜੇ ਪਈ ਘੁਮਿਆਰ, ਕਰ ਪਾਂਡੇ ਇੱਟਾਂ ਕੀਆ, ਜਲਦੀ ਕਰੇ ਪੁਕਾਰ" ਨੂੰ ਬਦਲ ਕੇ "ਮਿੱਟੀ ਬੇਈਮਾਨ ਕੀ" ਪੜ੍ਹਿਆ ਹੈ। ਆਪ ਜੀ ਨੇ ਉਸ ਵੇਲੇ ਹੁਕਮ ਭੇਜਿਆ ਕਿ ਉਸਦੀ ਕੀ ਜੁਰਅਤ ਹੈ ਗੁਰੂ ਨਾਨਕ ਦੇ ਹੁਕਮ ਬਦਲਾਏ। ਉਹ ਡਰ ਗਿਆ ਹੈ, ਐਸ਼ ਵਿੱਚ ਪੈ ਗਿਆ ਹੈ ਅਤੇ ਖੁਸ਼ਾਮਦ ਵਸ ਜੋ ਇਸ ਨੇ ਤੁਕਾਂ ਬਦਲਾਈਆਂ ਹਨ, ਹੁਣ ਮੇਰੇ ਮੱਥੇ ਨਾ ਲੱਗੇ। ਜਿੱਧਰ ਮੂੰਹ ਹੈ ਉੱਧਰ ਹੀ ਚਲਾ ਜਾਏ। ਸੂਰਜ ਪ੍ਰਕਾਸ਼ ਦੇ ਲਿਖਾਰੀ ਨੇ ਲਿਖਿਆ ਹੈ ਕਿ ਮਹਾਰਾਜ ਨੇ ਕਿਹਾ, "ਗੁਰੂਤਾ ਉਚਿਤ ਨਹੀਂ ਰਾਖਿਓ ਮਾਨ, ਸ਼ਬਦ ਬਿਪਰੀਜੈ ਕੀਨ ਵਖਾਨ। ਪਹਿਲੇ ਪਾਤਸ਼ਾਹ ਕੇ ਬਾਕ, ਫੇਰ ਸਭਕੈ ਕੋ ਇਨ ਮਤ ਰਾਖ।" ਫਿਰ ਫਰਮਾਇਆ ਕਿ ਇਹ ਸਭ ਰਾਮ ਰਾਏ ਨੇ ਖੁਸ਼ਾਮਦ ਵਿੱਚ ਆ ਕੇ ਕੀਤਾ ਹੈ ਤਾਂ ਕਿ ਧਨ ਪ੍ਰਾਪਤ ਹੋ ਜਾਏ। ਇਹ ਗੱਲ ਮੈਨੂੰ ਬਹੁਤ ਮਾੜੀ ਲੱਗੀ ਹੈ। ਕਰਨ ਤੁਰਕਟੇ ਕੇਰ ਖੁਸ਼ਾਮਦ, ਜਾਨ ਦਰਬ ਕੀ ਤਿਸ ਤੇ ਆਮਦ। ਅਰਥ ਵਿਪਰੀਜੈ ਕੀਨਸ ਨਾਵਨ, ਹਮਕੋ ਭਈ ਨਾ ਇਹ ਮਨ ਭਾਵਨ। ਫਿਰ ਹੁਕਮ ਦਿੱਤਾ ਕਿ ਜੋ ਦੁਨਿਆਵੀ ਬਾਦਸ਼ਾਹ ਦੇ ਰਅਬ ਵਿੱਚ ਆ ਗਿਆ, ਉਹ ਕਿਵੇਂ ਗੁਰਗੱਦੀ ਦਾ ਮਾਲਕ ਹੋ ਸਕਦਾ ਹੈ। ਹੁਣ ਮੇਰੇ ਮੱਥੇ ਨਾ ਲੱਗੇ ਅਤੇ ਔਰੰਗਜ਼ੇਬ ਪਾਸ ਹੀ ਰਹੇ। ਵੱਡ ਐ ਸਰਵਜ਼ ਹੇਠ ਕਰ ਫੂਲਾ, ਐਸ਼ਾ ਸਤਿਗੁਰ ਉਰ ਤੇ ਭੂਲਾ। ਅਬ ਹਮਰੈ ਮੁਖ ਲਾਗੈ ਨਾਹੀ, ਰਹੋ ਆਪ ਤੁਰਕੇਸਰ ਮਾਹੀ। ਦਰਸ਼ਨ ਨਹਿ ਦਰਸਾਵੈ ਦਰਸ਼ਨ, ਕਰੈ ਤੁਰਕ ਲਸਮੀ ਜੋ ਸਪਰਸਨ। ਗੁਰੂ ਹਰਿ ਰਾਏ ਜੀ ਨੂੰ ਆਪੂ ਬਾਣੀ ਦਾ ਅਦਬ ਕਰ ਕਰਵਾ ਸਿੱਖਾਂ ਲਈ ਪੂਰਨੇ ਪਾ ਰਹੇ ਸਨ। ਇੱਥੋਂ ਤੱਕ ਕਿ ਇਸ ਵਾਰੀ ਜਦ ਉਹਨਾਂ ਦੇ ਮਹਿਲਾਂ ਹੇਠ ਬਾਣੀ ਪੜ੍ਹਦੇ ਸਿੱਖ ਆਏ ਤਾਂ ਆਪ ਜੀ ਨੂੰ ਤੁਰੰਤ ਉੱਠ ਖਲੋਤੇ ਤੇ ਗੋਡੇ ਤੇ ਚੋਟ ਵੀ ਲੱਗੀ। ਜਦ ਸਿੱਖਾਂ ਪੁੱਛਿਆ ਕਿ ਇੰਨੀ ਕਾਹਲੀ ਦੀ ਕੀ ਲੋੜ ਸੀ ਤਾਂ ਆਪ ਜੀ ਨੇ ਬਚਨ ਕੀਤਾ, ਜੋ ਸਿੱਖ ਗੁਰਬਾਣੀ ਪੈ ਕਰੈ, ਬਿਨ ਪਰਿਆਸ ਭਵਸਾਗਰ ਤਰੈ। ਗੁਰਬਾਣੀ ਮਹਿਮਾ ਮਹੀਆਨੇ, ਜੇ ਮਰਿਆਦਾ ਹਮਨੇ ਠਾਨੇ। ਤੇ ਸਿੱਖ ਪੈ ਨਾ ਕਰੈਂਗੋ ਕੋਈ, ਬਿਨ ਪੈ ਕਰ ਸਰੇ ਨਹੀਂ ਹੋਈ। ਰਾਮ ਰਾਏ ਜੀ ਨੂੰ ਜਦ ਪਿੱਛੋਂ ਆਪੂ ਔਰੰਗਜ਼ੇਬ ਨੇ ਪੁੱਛਿਆ ਕਿ ਉਸ ਨੂੰ ਗੁਰਗੱਦੀ ਕਿਉਂ ਨਹੀਂ ਮਿਲੀ ਤਾਂ ਰਾਮ ਰਾਏ ਨੇ ਕਿਹਾ, ਜਯੋ ਜਯੋ ਤੁਮ ਫਰਮਾਇਸ ਕੀਨ, ਅਜ਼ਮਤ ਬਲ ਤੇ ਹਮ ਕਰ ਦੀਨਸ। ਪਿਤਾ ਸਮੀਪ ਜਾਦ ਸੁਧ ਸਾਰੀ, ਤਿਨਹੂ ਬਾਤ ਨਹਿ ਨੀਕੀ ਵਿਚਾਰੀ। ਰਾਮ ਰਾਏ ਦਿੱਲੀ ਦਾ ਅਨੁਸਾਰੀ ਹੋ ਗਿਆ, ਦਿੱਲੀ ਦਾ ਹੀ ਬਣ ਕੇ ਰਹਿ ਗਿਆ। ਗੁਰੂ ਹਰਿ ਰਾਏ ਜੀ ਦੇਖ ਰਹੇ ਸਨ ਕਿ ਜਿਸ ਨੇ ਜਗਤ ਲਈ ਪੂਰਨੇ ਪਾਉਣੇ ਹਨ, ਜੇ ਉਹ ਹੀ ਖੁਸ਼ਾਮਦੀ, ਲਾਲਚੀ, ਡਰਪੋਕ, ਕਾਇਰ ਅਤੇ ਦਿੱਲੀ ਪਿੱਛੇ ਟੁਰਨ ਵਾਲਾ ਹੈ, ਉਹ ਸਿੱਖਾਂ ਵਿੱਚ ਨਿਡਰਤਾ ਤੇ ਸਾਹਸ ਕਿਵੇਂ ਭਰ ਸਕੇਗਾ।
ਫਿਰ ਜਦ ਕੁਝ ਵਿਚੋਲਿਆਂ ਨੇ ਗੁਰੂ ਹਰਿਕ੍ਰਿਸ਼ਨ ਜੀ ਨੂੰ ਇਹ ਕਹਿਣਾ ਚਾਹਿਆ ਕਿ ਰਹਿਓ ਸੂਤ ਅਸਥਿਰਤਾ ਲਇਓ, ਭਾਵ ਬਾਦਸ਼ਾਹ ਨਾਲ ਬਣਾਈ ਰੱਖਿਆਂ ਚੈਨ ਸੁੱਖ ਪ੍ਰਾਪਤ ਹੋਵੇਗਾ, ਤਾਂ ਅੱਠਵੇਂ ਪਾਤਸ਼ਾਹ ਨੇ ਫਰਮਾਇਆ ਕਿ ਉਹ ਤਾਂ ਉਸ ਨੀਤੀ ਤੇ ਰੀਤੀ ਉੱਤੇ ਚੱਲਣਗੇ, ਜਿਸ ਤੇ ਗੁਰੂ ਨਾਨਕ ਜੀ ਤੁਰਦੇ ਰਹੇ ਅਤੇ ਜਿਸ ਨੂੰ ਹਰਿ ਰਾਏ ਜੀ ਨੇ ਅੰਤਮ ਸਮੇਂ ਤੱਕ ਅਪਣਾਈ ਰੱਖਿਆ। ਪਿਤਾ ਹਮਾਰੇ ਕੀ ਜਿਮ ਰੀਤ, ਹੈ ਸੋ ਸਹੀ ਨਾ ਹਵੈ ਬਿਪਰੀਤ। ਅੰਤ ਪਰਯੰਤ ਨਿਰਬਾਹਿਓ ਨਮ, ਤੈਸੇ ਹਮ ਕਰ ਹੈ ਸਹਿ ਪ੍ਰੇਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।